ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਲਾਲਿਆਂ ਵਾਲੀ, ਜ਼ਿਲ੍ਹਾ ਮਾਨਸਾ, ਤਹਿਸੀਲ ਦੋਸਤੋ ਸਰਦੂਲਗੜ੍ਹ, ਝੁਨੀਰ ਦੇ ਦੋਸਤੋ 2-3 ਕਿਲੋਮੀਟਰ ਦੀ ਦੂਰੀ ਤੇ ਇੱਕ ਜਮਾ ਘਰੇਲੂ ਘਰ ਚੋਂ ਬਹੁਤ ਚੰਗੀ ਦੋਸਤੋ ਤੁਹਾਨੂੰ ਆਪਾਂ ਇੱਕ ਮੱਝ ਦਿਖਾਵਾਂਗੇ। ਕਿੰਨਵਾਂ ਸੂਆ ਸੂੰਦੀ ਆ, ਕੀ ਇਹਦਾ ਪਿਛਲੇ ਸੂਇਆਂ ਦਾ ਦੋਸਤੋ ਰਿਕਾਰਡ ਆ, ਕਿਹੜੇ ਸੀਮਨ ਦੀ ਇਹ ਆਪ ਆ ਤੇ ਗੱਭਣ ਕਿਹੜੇ ਤੋਂ ਆ। ਮੋਹਰਾ ਨਸਲ ਦੀ ਦੋਸਤੋ ਬਹੁਤ ਚੰਗੀ ਮੱਝ ਆ ਤੇ ਚੰਗੇ ਦੁੱਧ ਵਾਲੀ ਆ। ਬਾਈ ਜਸਵਿੰਦਰ ਦੇ ਘਰੋਂ ਦੋਸਤੋ ਵੀਡੀਓ ਆ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ, ਮੁੱਲਬਾੜੀ ਦੀ ਵੀ ਕੋਸ਼ਿਸ਼ ਕਰਾਂਗੇ ਵੀਡੀਓ ਦੇ ਵਿੱਚ ਹੀ। ਬਾਕੀ ਬਾਈ ਦਾ ਨੰਬਰ ਆ ਜਿਹੜਾ ਉਹ ਵੀਡੀਓ ਦੇ ਹੇਠਾਂ ਦੋਸਤੋ ਚਲਾ ਦੂੰ। ਵੀਡੀਓ ਦੀ ਤਰੀਕ ਵੀਰੇ ਜਿਹੜੀ ਹੈਗੀ ਆ 25 ਤਰੀਕ 11ਵਾਂ ਮਹੀਨਾ 2025 ਦੀ ਬਾਈ ਜੀ ਵੀਡੀਓ ਆ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਹੋਰ ਬਾਈ ਜਸਵਿੰਦਰ, ਕੀ ਹਾਲ ਆ?
ਵਧੀਆ ਬਾਈ।
ਇੱਕ ਵਾਰੀ ਬਾਈ ਆਪਣਾ ਪਿੰਡ ਦਾ ਐਡਰੈਸ ਕਨਫਰਮ ਕਰਾ ਦਿਓ।
ਬਾਈ ਪਿੰਡ ਲਾਲਿਆਂ ਵਾਲੀ, ਨੇੜੇ ਝੁਨੀਰ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ, ਝੁਨੀਰ ਤੋਂ ਹੈਗਾ 3 ਕਿਲੋਮੀਟਰ ਆਸੇ ਪਾਸੇ ਕਿਹੜੇ ਪਿੰਡ ਆ ਤੁਹਾਡੇ ਪਿੰਡ ਦੇ?
3 ਕਿਲੋਮੀਟਰ ਆ ਝੁਨੀਰ। ਆਹ ਦਸੌਂਦੀਆ ਰਹਿ ਜਾਂਦਾ, ਚਹਿਲਾਂ ਵਾਲੀ ਰਹਿ ਜਾਂਦਾ, ਛੋਟੇ ਭੰਮੇ ਰਹਿ ਜਾਂਦਾ।
ਠੀਕ ਆ ਵੀਰੇ, ਠੀਕ ਆ। ਜਸਵਿੰਦਰ ਬਾਈ, ਕਿੰਨਵਾਂ ਸੂਆ ਸੂੰਦੀ ਆ ਹੁਣ ਇਹ?
ਬਾਈ ਚੌਥਾ ਸੂਆ ਸੂੰਦੀ ਆ ਹੁਣ ਇਹ।
ਕਰੂ ਆਪਣਾ ਹਨਾ, ਘਰੇਲੂ ਕੰਮ ਆ।
ਘਰੂ ਆਪਣਾ।
ਆ ਬਾਈ ਦੇ ਤੁਸੀਂ ਇੱਕ ਵਾਰੀ ਤੁਹਾਨੂੰ ਮੈਂ ਦੂਸਰੇ ਜਾਨਵਰਾਂ 'ਚ ਨਿਗਾਹ ਮਰਾਦਾ, ਜਮਾ ਇੱਕ ਘਰੇਲੂ ਜੇ ਘਰ ਚੋਂ ਦੋਸਤੋ ਚੰਗੇ ਦੁੱਧ ਵਾਲਾ ਨਗੀਨਾ ਦਿਖਾਵਾਂਗੇ। ਚੌਥਾ ਸੂਆ ਸੂੰਦੀ ਆ। ਅੱਜ ਦਿਨ ਕਿੰਨੇ ਰਹਿ ਗਏ?
ਹਾਂ ਬਾਈ ਦਿਨ ਪੂਰੇ ਹੋ ਗਏ, ਇੱਕ ਦੋ ਦਿਨ ਹਜੇ ਹੋਰ ਲੈ ਜੂ।
ਦਿਨ ਇਹਦੇ ਅੱਜ ਸੂਣ ਦੇ ਪੂਰੇ ਆ, ਵੈਸੇ ਹੋ ਸਕਦਾ ਇੱਕ ਦੋ ਦਿਨ ਦੋਸਤੋ ਹਜੇ ਉੱਪਰ ਦੀ ਲੈ ਜੇ। ਆਪ ਕਿਹੜੇ ਬੁੱਲ ਦੀ ਕਿਹਾ ਸੀ ਬਾਈ ਇਹ ਤੁਸੀਂ?
ਬਾਈ PC 483 ਦੀ।
ਆਪ PC 483 ਦੀ ਆ। ਗੱਭਣ ਕਿਹੜੇ ਤੋਂ ਆ?
1470 10।
1470 10 ਤੋਂ ਗੱਭਣ ਆ।
ਗੱਬਣਾ ਉਹ ਸਾਡੇ ਕੋਲੇ ਆ।
ਉਹ ਸਟਰਾ ਤੁਹਾਡੇ ਕੋਲੇ ਆ ਹਨਾ? ਠੀਕ ਆ, ਠੀਕ ਆ ਵੀਰੇ। 1470 10 ਤੋਂ ਦੋਸਤੋ ਇਹ ਗੱਭਣ ਆ, PC 483 ਦੀ ਇਹ ਆਪ ਆ। ਜਸਵਿੰਦਰ ਵੀਰੇ ਦੇਖ, ਤੂੰ ਤਾਂ ਇੰਨੇ ਸੂਏ ਚੋਲੀ ਹਨਾ, ਤੇਰੇ ਕੋਲੇ ਜਿਹੜਾ ਪਿਛਲੇ ਸੂਏ ਦੁੱਧ ਆ, ਜੈਨੂਅਨ ਜੀ ਗੱਲ ਕਰੇ ਮੇਰਾ ਵੀਰ।
ਹਾਂਜੀ ਬਾਈ ਦੁੱਧ ਚੋਇਆ ਆਪਾਂ 18.5 ਕਿੱਲੋ, ਆਪਾਂ 18 ਕਿੱਲੋ ਕਹਾਂਗੇ ਵੀ ਪੂਰਾ 18 ਕਿੱਲੋ ਦੁੱਧ ਚੋਇਆ।
ਹਾਂ, ਵੀ 18.5 ਤੂੰ ਚੋਇਆ, ਚੱਲ ਵੀ 18 ਕਿੱਲੋ ਕਵੇਂਗਾ।
ਹਾਂ ਹਾਂ 18 ਕਿੱਲੋ।
ਜੇ ਕੋਈ ਮੇਰਾ ਭਰਾ ਸੂਈ ਤੋਂ ਬਾਅਦ ਕਹਿੰਦਾ ਵੀ ਮੈਨੂੰ ਦੁੱਧ ਤਿਆਰ ਕਰਕੇ ਦੇ ਦੇ 18 ਕਿੱਲੋ।
ਹਾਂ ਹਾਂ ਬਾਈ ਤਿਆਰ ਕਰਕੇ, ਜਮਾ ਤਿਆਰ ਕਰਕੇ ਦੇਵਾਂਗੇ, ਉਹਦਾ ਰੇਟ ਅੱਡ ਹੋਊਗਾ ਤੇ ਹੁਣ ਰੇਟ ਗੱਭਣ ਦਾ ਅੱਡ ਹੋਊਗਾ, ਤੇ ਤਿਆਰ ਕਰਕੇ ਆਪਾਂ ਦੇ ਦਾਂਗੇ।
ਹਾਂ ਠੀਕ ਆ। ਵੀ ਜੇ ਕਿਸੇ ਭਰਾ ਨੇ ਦੋਸਤੋ 18 ਕਿੱਲੋ ਐ ਕੋਈ ਬਾਈ ਕਹਿੰਦਾ ਨਾ ਵੀ ਸਾਨੂੰ ਯਾਰ 18 ਕਿੱਲੋ ਤੂੰ ਆਪਦੇ ਘਰੇ ਸੰਭਾਲਾ, ਤਿਆਰ ਕਰਕੇ ਦੇ ਦੀ, ਫਿਰ ਬਾਈ ਕਹਿੰਦਾ ਰੇਟ ਦਾ ਮਾੜਾ ਮੋਟਾ ਇੱਧਰ ਉੱਧਰ 19 21 ਫਰਕ ਰਹੂਗਾ। ਬਾਕੀ ਨੰਬਰ
ਤੇ ਬਾਕੀ ਬਾਈ ਆਮ ਖੁਰਾਕ ਤੇ ਚੋਇਆ ਆਪਾਂ 18 ਲੀਟਰ ਆਮ ਘਰੇਲੂ ਆਮ ਖੁਰਾਕ ਤੇ।
ਹਾਂ ਸਹੀ ਆ ਵੀਰੇ।
ਹਾਂ
ਹਾਂ ਬਾਈ ਕਹਿੰਦਾ ਜਮਾ ਆਮ ਜਿਹੜੀ ਘਰੇਲੂ ਆਪਣੀ ਦਾਣਾ ਫੱਕਾ ਪਸ਼ੂਆਂ ਨੂੰ ਚੱਲਦਾ ਘਰੇ, ਉਹ ਖੁਰਾਕ ਤੇ 18 ਕਿੱਲੋ ਦੁੱਧ ਚੋਇਆ। ਇੱਕ ਵਾਰੀ ਇਹਨੂੰ ਬਾਈ ਖੋਲ ਲਾ, ਤੋਰ ਕੇ ਆਪਾਂ ਭਰਾਵਾਂ ਨੂੰ ਦਿਖਾ ਦਈਏ। ਨੰਬਰ ਆ ਜਿਹੜਾ ਬਾਈ ਦਾ ਵੀਡੀਓ ਦੇ ਹੇਠਾਂ ਦੋਸਤੋ ਚੱਲੀ ਜਾਂਦਾ। 25 ਨਵੰਬਰ 2025 ਦੀ ਵੀਰੇ ਵੀਡੀਓ ਆ। ਆਹ ਦੋਸਤੋ ਕਰ ਲਓ ਚੈੱਕ, ਜਮਾ ਇੱਕ ਆਮ ਘਰੋਂ ਪੂਰਾ ਘੈਂਟ ਨਗੀਨਾ ਜਿਹਨੂੰ ਕਹਿ ਦਈਏ ਦੋਸਤੋ। 1470 10 ਦੀ ਇਹ ਗੱਭਣ ਆ। ਆਹ ਲੈ ਕਰੋ ਚੈੱਕ। ਲਿਆ ਬਈ ਲਿਆ, ਹੋਰ ਗੇੜੇ ਦਵਾਲਾ ਇੱਕ ਦੋ। ਬਾਕੀ ਦੋਸਤੋ ਤੁਹਾਨੂੰ ਮੈਂ ਤੋਰ ਕੇ ਜਮਾ ਥਣਾਂ ਦੀ ਵਿੱਥ ਬੁੱਥ ਦਿਖਾ ਦੇਣਾ, ਬਹੁਤ ਜ਼ਿਆਦਾ ਸੋਹਣਾ ਤੇ ਪੂਰਾ ਚਵਾਈ ਵਾਲਾ ਪੂਰਾ ਸੋਹਣਾ ਨਰੋਏ ਥਣ ਲੱਗਿਆ ਵੀਰੇ, ਜਿਹੜੇ ਆਪਾਂ ਸੋਹਣੇ ਚਵਾਈ ਵਾਲੇ ਕਹਿ ਦਈਏ।
ਟਾਵੇਂ ਟਾਵੇਂ ਘਰਾਂ ਚੋਂ ਕਿਤੇ ਕਿਤੇ ਇਹੋ ਜਿਹੇ ਪਸ਼ੂ ਨਿਕਲਦੇ ਆ ਵੀਰੇ, ਹਰੇਕ ਘਰੇ ਤਾਂ 18-20 ਕਿੱਲੋ ਵਾਲੀਆਂ ਹੈ ਨਹੀਂ। ਜਿਹੜੇ ਭਰਾ ਨੇ ਕੋਈ ਚੰਗਾ ਪੈਸਾ ਖਰਚ ਕਰਨਾ, ਕੋਈ ਚੰਗੀ ਬਰੀਡ ਤੇ ਕੰਮ ਕਰਨਾ ਚਾਹੁੰਦਾ ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਕਰਿਓ। ਆਮ ਜੇ ਘਰ 'ਚ ਦੋ ਭਰਾਵਾਂ ਦੀ ਮਿਹਨਤ ਨੇ ਇੱਕ ਨਗੀਨਾ ਤਿਆਰ ਕਰਿਆ ਹੋਇਆ। ਆਹ ਦੇਖੋ, ਲਿਆ ਬਈ ਇੱਕ ਗੇੜਾ ਹੋਰ ਦਵਾ ਲਾ। ਨੰਬਰ ਆ ਜਿਹੜਾ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਇੱਕ ਵਾਰੀ ਨੰਬਰ ਬੋਲ ਵੀ ਦੇ ਵੀਰੇ ਤੂੰ ਆਪਦਾ।
98156 62610 ਬਾਈ।
ਠੀਕ ਆ, ਉਧਰ ਹੀ ਮੋੜ ਲਾ। ਆ ਤੁਸੀਂ ਕਰ ਲਓ ਦੋਸਤੋ ਕੁਆਲਿਟੀ ਚੈੱਕ। ਚੌਥਾ ਸੂਆ ਇਹਨੇ ਸੂਣਾ। ਆ ਲੇਵਾ ਦੇਖੋ ਵੀਰੇ, ਜਮਾ ਕੋਲੋਂ ਦਿਖਾ ਦਿੰਨਾ ਤੁਹਾਨੂੰ। ਲੈ ਚੱਲ ਬਾਈ, ਲੰਬੀ ਤੋਰ ਲਾ। ਆ ਕਰੋ ਵੀਰੇ ਲੇਵਾ ਚੈੱਕ। ਕੱਦ ਦੀ ਵਧੀਆ, ਪੂਰੇ ਚੰਗੇ ਕੱਦ ਚ ਆ ਦੋਸਤੋ। ਸੋਹਣਾ ਪੂਰਾ ਫਸਮਾ, ਘੈਂਟ ਲੇਵਾ ਮੱਝ ਨੂੰ ਤੇ ਥਣਾ ਥੁਣਾ ਦੀ ਬਹੁਤ ਚੰਗੀ ਆ। ਲਿਆ ਬਾਈ ਬੰਨ ਲਾ। ਪੂਰੀ ਵਿੱਥ ਤੇ ਥਣ ਆ, ਚਾਰੇ ਜਿਹੜੇ ਐਨ ਕਹਿ ਦਈਏ। ਨੰਬਰ ਮਾਲਕਾਂ ਦਾ ਹੇਠਾਂ, ਡਿਮਾਂਡ ਆ ਜਿਹੜੀ ਬਾਈ ਤੋਂ ਪੁੱਛ ਲੈਨੇ ਆ ਵੀਡੀਓ ਦੇ ਵਿੱਚ ਹੀ। ਹੋ ਸਕਿਆ ਤਾਂ ਦੋਸਤੋ, ਕੀ ਭਾਅ ਕਰਦਾ ਬਾਈ ਫਿਰ?
ਬਾਈ ਰੇਟ ਹੋਊਗਾ ਚੰਗਾ ਤੇ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੇਗਾ?
ਹਾਂ।
ਵਿੱਚ ਹੁੰਦੇ ਆ ਕਈ ਵਾਰੀ ਰੇਟ ਖਰਾਬ ਵਾਲੇ, ਹਨਾ?
ਹਾਂ।
ਵਿੱਚ ਭਰਾ ਕਹਿ ਦਿੰਦੇ ਆ ਇੰਨੇ ਦੀ ਉਹ ਆ ਫਲਾਨਾ। ਰੇਟ ਦੋਸਤੋ ਚੰਗੀ ਚੀਜ਼ ਦਾ ਚੰਗਾ ਹੋਊਗਾ। ਬਾਕੀ ਇਹ ਵੀ ਨਹੀਂ ਹੋਣਾ ਵੀ ਲੋਕਾਂ ਵਾਲਾ ਕੰਮ ਵੀ ਬਾਹਲਾ ਹੀ ਜ਼ਿਆਦੇ, ਹਨਾ? ਜੇ ਹੋ ਸਕਿਆ ਐਡਗਾ ਜਾਂ ਵੀ ਬਾਈ ਇੱਥੋਂ ਕੁ ਵਾਲਾ ਫੋਨ ਕਰੇ, ਉਦੋਂ ਘੱਟ ਵਾਲਾ ਤਾਂ ਕਰੇ ਹੀ ਨਾ।
ਬਾਈ ਬਸ 2 ਤੋਂ ਪਲੱਸ ਵਾਲਾ ਫੋਨ ਕਰੇ।
2 ਤੋਂ ਘੱਟ ਵਾਲਾ ਨਾ ਕਰੇ, ਹੈਂ?
2 ਤੋਂ ਘੱਟ।
ਠੀਕ ਆ ਵੀਰੇ, 2 ਲੱਖ ਤੋਂ ਦੋਸਤੋ ਘੱਟ ਵਾਲਾ ਵੀਰ ਫੋਨ ਨਾ ਕਰੇ। ਰੇਟ ਇੱਕ ਤਰ੍ਹਾਂ ਤੇ ਕਨਫਰਮ ਜਿਹੀ ਆ। ਤੇ ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ।